ਹਾਂਜੀ ਮਿੱਤਰੋ, ਕਿੱਦਾਂ ਸਾਰੇ? ਸਵਾਗਤ ਤੁਹਾਡਾ ਇੱਕ ਨਵੇਂ ਵਲੌਗ ਚ। I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਸੌਰੀ, ਅੱਜ ਮੇਰਾ ਵਲੌਗ ਨਹੀਂ ਆਇਆ ਹੈਗਾ। ਹਲੇ ਨਹਾਤੇ ਧੋਤੇ ਹੈ ਨਹੀਂਗੇ, ਬਾਹਰੇ ਪੈ ਰਿਹਾ ਸੀ ਮੀਂਹ। ਦੇਖੋ ਤੁਸੀਂ ਕੀ ਹਾਲ ਹੋ ਰਿਹਾ ਹੈਗਾ। ਆ ਮੇਰਾ ਭਾਈ ਆ, ਅੱਜ ਨੇ ਜਾਣਾ ਗਾ ਆਪਦੇ ਪਿੰਡ ਬੰਗਾਂ ਵਾਲੀ। ਤੇ ਜਿਹੜੇ ਜਿਹੜੇ ਬੰਗਾਂ ਵਾਲੀ ਰਹਿੰਦੇ ਨੇਗੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਹ ਤੋਂ ਕਰਵਾ ਲਿਓ। ਆ ਦੇਖੋ ਖੜਾ ਗਾ। ਤੇ ਹੁਣ ਆਪਾਂ ਉੱਪਰ ਜਾ ਕੇ ਆਏ ਸੀਗੇ ਮਾੜਾ ਜਿਹਾ, ਸਾਡੇ ਆਏ ਹੋਏ ਨੇਗੇ ਮੇਰੇ ਫੁੱਫੜ, ਯਾਨੀ ਕਿ ਇਹਦੇ ਪਾਪਾ। ਇਹ ਆਏ ਸੀਗੇ ਛੁੱਟੀਆਂ ਕੱਟਣ, ਅਸੀਂ ਸਰਹੰਦ ਗਏ ਸੀਗੇ ਉੱਥੇ। ਤੇ ਮੇਰੇ ਵਾਲਾ ਜਿਹੜਾ ਉਹ ਨਹੀਂ ਆਈ ਹੈਗੀ ਵੀਡੀਓ, ਉਹਦੇ ਦਾ ਕਾਰਨ ਹੈਗਾ ਗਾ ਮੇਰਾ ਐਪ ਸੀਗਾ ਜਿਹੜਾ, ਉਹ ਹੋ ਚੁੱਕਿਆ ਹੈਗਾ ਖਰਾਬ, ਉਹ ਚੱਲ ਨਹੀਂ ਰਿਹਾ ਹੈਗਾ। ਉਹ ਜਿਹੜੀ ਵੀਡੀਓ ਹੁੰਦੀ ਹੈਗੀ ਨੀ ਆਪਣੀ, ਉਹਨੂੰ ਛੋਟੀ ਕਰ ਦਿੰਦਾ ਹੈਗਾ। ਇਹ ਮਤਲਬ ਪੂਰੀ ਵੀਡੀਓ ਹੁੰਦੀ ਹੈਗੀ ਇੱਕਣ, ਹਨਾ, ਇੱਕਣ ਤੋਂ ਉਹਨੂੰ ਇੰਨੀ ਕੁ ਕਰ ਦਿੰਦਾ ਹੈਗਾ। ਤਾਂ ਕਰਕੇ ਮੈਂ ਕੀਤੀ ਨਹੀਂ ਉਹ 'ਚ ਐਡਿਟ। ਤੇ ਹੁਣ ਕਰਾਂਗੇ ਕੋਈ ਹੋਰ ਐਪ, ਤੇ ਜਾਂ ਤਾਂ ਪਾਵਾਂਗੇ ਆਪਾਂ ਆਥਣੇ ਅੱਜ ਜਾਂ ਕੱਲ੍ਹ ਨੂੰ, ਦੇਖਾਂਗੇ, ਫਿਰ ਮਿਲਦੇ ਹਾਂ ਕਦੋਂ ਪਾਵਾਂਗੇ। ਠੀਕ ਹੈ, ਬਾਏ, ਫਿਰ ਮਿਲਦੇ ਹਾਂ। ਹੁਣ ਲੈ ਲਿਆ ਆਪਣੇ ਰੈਂਚ ਨਟ ਖੋਲ੍ਹਣ ਵਾਲਾ, ਉਹ ਸਾਡੇ ਬੜਾ ਗੇਟ ਵਾਲ ਖਰਾਬ ਹੋ ਗਿਆ ਸੀਗਾ। ਇਹ ਮੈਂ ਦੇਖਦੇ ਹਾਂ ਕਿ ਇਹਦੇ ਨਾਲ ਖੁੱਲਦਾ ਜਾਂ ਨਹੀਂ। ਹੁਣ ਗਏ ਸੀਗੇ ਅਸੀਂ ਉੱਪਰ, ਉਹ ਉੱਧਰ ਉੱਪਰ ਜਿਹੜਾ ਸਭ ਤੋਂ ਉੱਪਰ ਲੱਗਾ। ਹਾਂ ਦੇਖੋ ਇੱਧਰ ਹੀ ਹੋ ਹਨੀ ਸਿੰਘ ਸੰਧੂ। ਤੇ ਗਏ ਸੀਗੇ ਆਪਾਂ ਉਹ ਜਿੱਥੇ ਟੈਂਕੀ ਹੈਗੀ ਉੱਥੇ ਗਏ ਸੀਗੇ, ਉਹ ਗੇਟ ਵਾਲ ਬੰਦ ਕਰਨ, ਪਾਣੀ ਬੰਦ ਕਰਨ ਗਏ ਸੀਗੇ। ਤੇ ਤੁਹਾਨੂੰ ਦਿਖਾਵਾਂਗੇ ਬਾਅਦ ਚ ਜਦੋਂ ਟੂਟੀ ਸੈੱਟ ਹੋ ਗਈ, ਜੇ ਹੋਈ ਸੈੱਟ ਤੁਹਾਨੂੰ ਬਾਅਦ ਚ ਦਿਖਾਵਾਂਗੇ ਫਿਰ ਚੱਲਦੀ। ਮਿੱਤਰੋ, ਤੇ ਹੁਣ ਜਾ ਰਹੇ ਹਾਂਗੇ ਆਪਾਂ ਬੁੱਗੇ। ਤੇ ਆਹ ਦੇਖ ਲਓ, ਮੀਂਹ ਪੈ ਕੇ ਹਟਿਆ ਗਾ, ਪਾਣੀ ਕਿਵੇਂ ਖੜਾ ਹੈਗਾ, ਆਹ ਦੇਖ ਲਓ। ਹੁਣ ਜਾ ਰਹੇ ਹਾਂ ਆਪਾਂ ਬੁੱਗੇ, ਜਿਹੜੀ ਆਪਣੀ ਟੂਟੀ ਖਰਾਬ ਹੋ ਗਈ ਉਹਦਾ ਲੈ ਕੇ ਆਉਣਾ ਗੇਟ ਵਾਲ। ਤੇ ਹੁਣ ਜਾਨੂੰ ਅੱਖੇ ਜਾ ਕੇ ਮਿਲਦੇ ਹਾਂ ਕਿ ਤੁਹਾਨੂੰ ਉੱਥੇ ਜਾ ਕੇ ਬੁੱਗੇ, ਠੀਕ ਹੈ ਫਿਰ। ਹਾਂਜੀ ਮਿੱਤਰੋ, ਬੁੱਗੇ ਪਹੁੰਚ ਕੇ ਆਪਾਂ ਨੇ ਸਮਾਨ ਵਗੈਰਾ ਲੈ ਲਿਆ, ਗੇਟ ਵਾਲ, ਟੂਟੀ ਤੇ ਡਿਸਕਪ। ਤੇ ਹੁਣ ਚੱਲਦੇ ਹਾਂ ਜੀ ਆਪਾਂ ਘਰ ਨੂੰ, ਤੇ ਮਿਲਦੇ ਹਾਂ ਤੁਹਾਨੂੰ ਘਰੇ ਜਾ ਕੇ, ਜਦ ਟੂਟੀ ਸੈੱਟ ਸੁੱਟ ਹੋ ਜੂਗੀ ਫਿਰ ਮਿਲਦੇ ਹਾਂ। ਮਿੱਤਰੋ, ਹੁਣ ਆਪਾਂ ਤੁਰਨ ਵਾਲੇ ਸੀਗੇ ਤੇ ਪੈ ਗਿਆ ਮੀਂਹ, ਦੇਖੋ ਕਿੰਨਾ ਉਤਰਿਆ ਮੀਂਹ। ਤੇ ਉਹ ਖੜੀ ਹੈ ਸਾਡੇ ਸਕੂਲ ਦੀ ਬੱਸ, ਉਹ ਵਾਲੀ ਅਮਰੀਕਨ ਇੰਡੋ ਪਾਲੀਆ ਕਲਾਂ ਵਾਲੀ, ਇਹ ਸਾਡੇ ਸਕੂਲ ਦੀ ਬੱਸ ਹੈਗੀ। ਤੇ ਹੁਣ ਮੀਂਹ ਹਟੇ ਤੇ ਜਾਵਾਂਗੇ, ਮਿਲਦੇ ਹਾਂ ਤੁਹਾਨੂੰ ਘਰੇ ਜਾ ਕੇ ਸੈੱਟ ਸੱਟ। ਹਾਂਜੀ ਮਿੱਤਰੋ, ਮਿਲ ਗਿਆ
ਉਹ ਤਾਂ ਹਿੰਮਤ ਹੈ, ਤਾਂ ਪਤਾ ਲੱਗਦਾ ਹੈ। ਅਗਲੇ ਆਪਣੇ ਟੱਬਰ ਸੈੱਟ ਕਰ ਲੈਂਦੇ ਆ, ਪੁੱਤ ਬਗਾਨਿਆਂ ਦੇ ਵਰਤੇ ਹੈ।
ਮਿੱਤਰੋ, ਘਰੇ ਆਪਾਂ ਆ ਚੁੱਕੇ ਆਂਗੇ ਤੇ ਟੂਟੀ ਵਗੈਰਾ ਆਪਣੀ ਲੱਗ ਚੁੱਕੀ ਹੈ, ਗੇਟ ਵਾਲ ਲਾਉਣਾ ਸੀਗਾ ਤੇ ਇੱਕ ਟੂਟੀ ਲਾਉਣੀ ਸੀਗੀ, ਆਪਾਂ ਨੇ ਲਿਆਂਦੀ ਸੀਗੀ। ਤੇ ਹੁਣ ਆਪਾਂ ਆਏ ਸੀਗੇ ਕੋਠੇ ਤੇ ਉੱਪਰ, ਦੇਖੋ ਸਭ ਤੋਂ ਉੱਪਰ ਆ ਗਏ ਆਂਗੇ। ਦੇਖੋ, ਇੱਕ ਵਾਰ ਤੁਹਾਨੂੰ ਵਾਈਡ ਐਂਗਲ ਵਿਊ ਵੀ ਦਿਖਾ ਦਾਂਗੇ। ਤੇ ਚਲੋ ਮਿਲਦੇ ਹਾਂ ਹੁਣ ਥੱਲੇ ਜਾ ਕੇ। ਦੇਖੋ ਤੁਸੀਂ, ਦੇਖੋ ਵਾਈਡ ਐਂਗਲ ਵਿਊ ਦੇਖੋ। ਇੱਧਰ ਉਹ ਸੀਗਾ ਸਾਡਾ ਗੁਰਦੁਆਰਾ ਸਾਹਿਬ ਤੇ ਆ ਸੀਗਾ ਸਾਡਾ ਘਰ। ਅਸੀਂ ਹੁਣ ਖੜੇ ਆਂਗੇ ਸਭ ਤੋਂ ਉੱਪਰ। ਆ ਸੀਗਾ ਸਾਡਾ ਪਿੰਡ, ਦੇਖੋ। ਤੇ ਇੱਕ ਹੋਰ ਚੀਜ਼ ਦਿਖਾਵਾਂ ਤੁਹਾਨੂੰ, ਇੱਧਰ ਵਗ ਗਿਆ ਤੇ ਆਹ ਦੇਖ ਲਓ।
ਲੱਭ ਗਿਆ।
ਆ ਸੀ ਇੱਕ ਟੂਟੀ ਰਹਿੰਦੀ ਹੈਗੀ, ਉਹਦੇ ਵਾਸਤੇ ਪੈਪ ਲੱਭਣਾ ਸੀਗਾ, ਉਹ ਕਹਿੰਦੇ ਪੈਪ ਲੱਭ ਗਿਆ।
ਆਹ ਦੇਖੋ ਇੱਧਰ ਮਾੜਾ ਜਿਹਾ ਦੇਖੀ, ਐ ਨਹੀਂ ਪਤਾ ਗੇਟ ਵਾਲ ਬੰਦ ਕਰਨਾ ਪੈ ਜਾਵੇ। ਚਲੋ ਦੇਖਦੇ ਆਂਗੇ ਫਿਰ, ਦੇਖਦੇ ਆਂ। ਚੱਲਦੇ ਆਪਾਂ ਨੀਚੇ ਤੇ ਇੱਕ ਵਾਰੀ ਨੀਚੇ ਚੱਲਦੇ ਆਂਗੇ। ਆਹ ਦੇਖੋ, ਹੁਣ ਚੱਲਦੇ ਆਂ ਨੀਚੇ, ਫਿਰ ਮਿਲਦੇ ਆਂ ਹੁਣ ਨੀਚੇ ਜਾ ਕੇ, ਟੂਟੀਆਂ ਚੱਲਦੀਆਂ ਦਿਖਾਉਣੇ ਆ। ਠੀਕ ਆ ਫਿਰ, ਬਾਏ। ਦੇਖੋ ਇੱਧਰੋਂ ਦੇਖ ਲਓ ਇੱਕ ਵਾਰੀ, ਇੱਧਰੋਂ ਦਿਖਾਉਂਦੇ ਆਂਗੇ। ਆਹ ਦੇਖੋ, ਇੱਧਰੋਂ ਡਰ ਬਹੁਤ ਲੱਗਦਾ ਹੈਗਾ, ਇੱਧਰੋਂ ਨਹੀਂ ਲੱਗਦਾ ਹੈਗਾ। ਆਹ ਦੇਖੋ, ਇੱਥੋਂ ਜਾ ਕੇ ਜੇ ਆਪਾਂ ਇੱਥੇ ਜਾਈ ਖੜੀਏ, ਆਹ ਦੇਖੋ, ਇੰਨਾ ਡਰ ਲੱਗਦਾ। ਤੇ ਹੁਣ ਜੋ ਉਤਰ ਜਾਂਗੇ ਆਪਾਂ ਨੀਚੇ, ਗੇਟ ਵਾਲ ਆਪਣੇ ਖੋਲਤਾ। ਹਾਂਜੀ ਮਿੱਤਰੋ, ਇੱਕ ਤਾਂ ਲੱਗ ਗਿਆ ਤਾਂ ਨਵਾਂ ਹੀ ਲਾਇਆ ਗਾ ਆਪਾਂ ਨੇ। ਦੇਖੋ, ਦੇਖੋ ਜੋ ਪਾਣੀ ਖਾਸਾ ਆ ਰਿਹਾ ਸੀ ਕੇ। ਆਹ ਟੂਟੀ ਚੱਲਦੀ ਪਈ ਹੈਗੀ, ਦੇਖੋ, ਇਹਨਾਂ ਨੂੰ ਪਤਾ ਨਹੀਂਗਾ। ਉਹ ਟੂਟੀ ਕਾਹਤੋਂ ਚਲਾਈ ਸੀਗੀ? ਆਹ ਵਾਲੀ ਟੂਟੀ ਚੱਲੀ ਸੀਗੀ, ਚੱਲਦੀ ਪਈ ਸੀਗੀ ਆਹ ਵਾਲੀ ਟੂਟੀ। ਤੇ ਆਹ ਦੇਖੋ, ਜਿਹੜੇ ਇੱਥੇ ਗੇਟ ਵਾਲ ਸੀਗਾ, ਉਹਨੂੰ ਲਾਉਣਾ ਸੀਗਾ ਉੱਪਰ, ਉੱਪਰ ਲਾਉਣ ਦੀ ਸਲਾਹ ਸੀਗੀ, ਉੱਪਰ ਮਾੜਾ ਜਿਹਾ ਪੈਪ ਜਿਹਾ ਨੀ ਲੱਭਿਆ ਇਹਨੂੰ। ਦੇਖੋ, ਇਹਨੂੰ ਚਲਾ ਕੇ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਇੱਥੇ ਪਤੀਲਾ ਰੱਖਾਂਗੇ, ਇੱਕ ਵਾਰੀ ਚਲਾ ਦਿੰਦੇ ਹਾਂ। ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਬਾਅਦ ਚ, ਉਹਨਾਂ ਦੇ ਜਗਜੀਤ ਉਹਨਾਂ ਦੇ ਜਾਣ ਤੋਂ ਬਾਅਦ, ਮੇਰੇ ਭਾਈ ਉਹਨਾਂ ਦੇ। ਹਾਂਜੀ ਮਿੱਤਰੋ, ਤੇ ਸ਼ਾਮ ਦੇ ਵੱਜ ਚੁੱਕੇ ਨੇਗੇ, ਦੇਖ ਲਿਆਂਗੇ ਉੱਧਰ, ਸ਼ਾਮ ਦੇ ਵੱਜ ਚੁੱਕੇ ਨੇ 4। ਤੇ ਹੁਣ ਆਪਾਂ ਨੂੰ ਲੱਗ ਰਹੀ ਹੈ ਠੰਡ, ਕਿਉਂਕਿ ਬਾਹਰੇ ਪੈ ਰਿਹਾ ਮੀਂਹ। ਦੇਖੋ ਆਪਣੇ ਪਾਇਆ ਕੀ ਹੋਏਗਾ, ਕੋਟੀ ਤੇ ਆਹ ਕੋਟ, ਇਹ ਵੀ ਬਹੁਤ ਨਿੱਘਾ ਹੈਗਾ, ਤੇ ਥੱਲੋਂ ਦੀ ਸ਼ਰਟ ਦੇਖੋ, ਤਾਂ ਵੀ ਇੰਨੀ ਠੰਡ ਲੱਗ ਰਹੀ ਹੈਗੀ। ਤੇ ਹੁਣ ਉਹ ਜਗਜੀਤ ਮੇਰੇ ਭਾਈ ਹੋਣੀ ਵਗ ਗਏ ਨੇਗੇ, ਉਹ ਪਹੁੰਚ ਗਏ ਨੇ ਘਰੇ। ਤੇ ਜਿਹੜੀ ਉਹ ਵੀਡੀਓ ਸੀਗੀ, ਉਹ ਤਾਂ ਮੈਂ ਪਾਉਂਦਾ ਨਹੀਂਗਾ। ਆਹ ਵੀਡੀਓ 'ਚ ਤੁਹਾਨੂੰ ਮੈਂ ਬਹੁਤ ਥੋੜ੍ਹੀਆਂ ਬਹੁਤ ਕਲਿੱਪਾਂ ਦੇ ਦੂੰਗਾ। ਉਹ 'ਚ ਦੇਣਾ ਸੀ ਮੈਂ ਹੋਮ ਟੂਰ, ਉਹ ਪਾ ਦੂੰਗਾ ਮੈਂ ਸ਼ਾਰਟ ਵੀਡੀਓ। ਠੀਕ ਹੈ, ਫਿਰ ਹੁਣ ਮਿਲਦੇ ਆਂਗੇ ਬਾਅਦ ਵਿੱਚ, ਇਹਦੀਆਂ ਉਹ ਵੀਡੀਓ ਦੀ ਕਲਿੱਪਾਂ ਮੈਂ ਇਹ 'ਚ ਪਾਉਂਗਾ। ਠੀਕ ਹੈ ਫਿਰ, ਬਾਏ। ਹਾਂਜੀ ਮਿੱਤਰੋ, ਤੇ ਪਤੰਗ ਆਪਾਂ ਨੇ ਚਾੜ੍ਹ ਕੇ ਤਾਰ ਲਿਆ ਗਾ ਤੇ ਉਹ ਪਿਆ ਹਰਾ। ਤੇ ਅੱਜ ਮਿਲ ਗਿਆ ਆਪਾਂ ਨੂੰ ਉਹ ਕੀਆ ਕੀਆ ਦਾ, ਉਹ ਅਬੰਡਡ ਹੋ ਗਿਆ ਸੀਗਾ ਉਹਦਾ ਭਾਈ ਹਨਾ, ਮਤਲਬ ਕਿ ਮਿਲ ਨਹੀਂ ਤੀ ਰਿਹਾ, ਖੋ ਗਿਆ ਸੀਗਾ, ਅੱਜ ਮਿਲ ਗਿਆ, ਸਾਡੇ ਪਿੰਡ ਖੁਦ ਆਇਆ ਗਾ। ਦੇਖੋ।
ਕੀ ਆ, ਕੀ ਆ, ਪਤੰਗ ਆ, ਪਤੰਗ ਆ, ਗੋਟੇ ਆ, ਗੋਟੇ ਆ, ਡੋਰ ਆ, ਡੋਰ ਆ, ਲਪੇਟੀ ਵਾ, ਲਪੇਟੀ ਵਾ, ਹਰਾ ਈ ਆ, ਹਰਾ ਈ ਆ, ਹਰੇ ਰੰਗ ਦੀ ਆ, ਹਰੇ ਰੰਗ ਦੀ ਆ, ਵੱਢਣੀ ਆ, ਵੱਢਣੀ ਆ, ਮੱਝਾਂ ਨੇ ਖਾਣਾ, ਮੱਝਾਂ ਨੇ ਖਾਣੀ ਆ।
ਆਹ ਦੇਖੋ, ਉਹਦਾ ਭਾਈ ਹੈਗਾ ਇਹ। ਆਹ ਪੂਰੀ ਤਰ੍ਹਾਂ ਲਾਉਂਦਾ ਹੈਗਾ ਇਹ, ਝੱਕ ਪਾਉਂਦਾ ਹੈਗਾ ਧਰਤੀ ਤੇ। ਲੋਕ ਪ੍ਰਮੋਸ਼ਨ ਕਰਾਉਂਦੇ ਨੇ ਇਹਨੂੰ, ਤਾਂ ਹੀ ਤਾਂ ਲੱਭ ਨਹੀਂ ਤੇ ਰਿਹਾ। ਪੈਸਾ ਜੇਬਾਂ 'ਚ ਰਹਿੰਦਾ ਮੁੰਡੇ ਦੇ। ਦਿਖਾਈ ਮਾੜਾ ਜਿਹਾ।
ਪੈਂਟਾਂ ਨੀਚੇ, ਲੋਅਰਾਂ ਨੀਚੇ ਡਿੱਗਣ ਲੱਗੀਆਂ ਪਈਆਂ।
ਉਹ ਥੋੜੀਆਂ ਜਿਹੀਆਂ ਬੜੀਆਂ ਲੈਂਦਾ ਵੀ ਦੁਬਾਰੇ ਲੈਣੀਆਂ ਨਾ ਪੈਣ, ਉਹ ਤਾਂ ਕਰਕੇ ਹੈਗਾ। ਦੇਖੋ ਤਾਂ ਤੁਸੀਂ ਕਰਨਾ ਵੀ ਦੇਖੋ, ਗੋਲਡਨ, ਥੋੜਾ ਜਿਹਾ ਰੰਗ ਫਿੱਕਾ ਕਰ ਲਿਆ ਇਹਨੇ, ਮੈਲਾ ਕਰ ਲਿਆ, ਗੋਲਡਨ ਸੀਗਾ ਪਹਿਲਾਂ।
ਮਸ਼ੀਨ 'ਚ ਧੋਤਾ ਸੀ ਮੇਰੀ ਮੰਮੀ ਨੇ ਗਲਤੀ ਨਾਲ, ਉਹ ਰੰਗ ਫਿੱਟ ਗਿਆ।
ਹਾਂ।
ਨਹੀਂ ਤਾਂ ਸੋਨੇ ਦੀ ਪਰਤ ਚੜ੍ਹੀ ਹੋਈ ਤੀ ਤੇ।
ਇਹੋ ਜਿਹਾ ਸੀਗਾ, ਨਹੀਂ ਤਾਂ ਕੋਟੀ ਵਰਗਾ। ਮੇਰੀ ਕੋਟੀ ਵੀ ਸੋਨੇ ਦੀ ਹੈਗੀ।
ਹਾਂ, ਇਹਨੂੰ
ਇਹ ਨਹੀਂ ਦਿੱਤੀ, ਇਹਨੇ ਗਿਫਟ ਦਿੱਤੀ ਹੈਗੀ ਮੈਨੂੰ। ਠੀਕ ਹੈ, ਫਿਰ ਮਿਲਦੇ ਆਂ ਘਰੇ ਜਾ ਕੇ। ਜੀ ਮਿੱਤਰੋ, ਆਹ ਖੜੀ ਹੈ ਜੀ ਮੇਰੀ ਸਾਈਕਲ ਹੀ, ਦੇਖੋ ਇੱਧਰ।
ਗੈਲਸ ਦੀ ਸਾਈਕਲ ਹੀ ਡਿਸਕ ਬ੍ਰੇਕਾਂ ਵਾਲੀ। ਤੇ ਇਹਦੇ ਵਿੱਚੋਂ ਲਾਈਟਾਂ ਨੇਗੀਆਂ, ਉਹਦੇ ਨੀਲੀ ਨੀ ਹਰੀ ਜੀ। ਇਹ ਆਹ ਦੇਖੋ, ਆਹ ਵਾਲੀ ਲਾਈਟ ਹੈਗੀ। ਤੇ ਆਹ ਦੇਖ ਲਓ ਹਾਰਨ, ਇਹ ਹੈਗਾ ਹਾਰਨ ਚ ਤਿੰਨ ਟਿਊਨਾਂ ਹੋਰ ਨੇਗੀਆਂ। ਤੇ ਲਾਈਟ ਹੈਗੀ, ਆਹ, ਫਿਰ ਆਹ, ਫਿਰ ਆਹ, ਫਿਰ ਆਹ। ਠੀਕ ਹੈ, ਫਿਰ ਇੰਨਾ ਹੀ ਸੀਗਾ। ਤੇ ਆਹ ਟੱਲੀ ਹੈਗੀ। ਆਹ ਦੇਖ ਲਓ, ਅੱਗੇ ਆ ਖੜੀ ਆ ਸਕੂਟਰੀ ਸਾਡੀ, ਉਹ ਖੜੀ ਆ ਗੱਡੀ, ਤੇ ਉਹ ਬੈਠਾ ਬੱਚਾ, ਯਾਨੀ ਕਿ ਆਪਣਾ ਗਊ ਮਾਤਾ ਦਾ ਬੱਚਾ। ਤੇ ਉਹ ਦੇ ਐਡੀਟਿੰਗ ਚੱਲ ਰਹੀ, ਦੇਖੋ ਉਧਰ। ਇਹ ਵੱਡਾ ਵਲੌਗਰ ਹੈ ਨਾ ਇਹ। ਇਹ ਗਾਇਜ਼ ਫਿਲਟਰ ਚ ਬਣਾਉਂਦਾ ਗਾ ਵੀਡੀਓ, ਫਿਲਟਰ ਚ। ਹੁਣ ਮਿਲਦੇ ਆ ਤੁਹਾਨੂੰ ਬਾਅਦ ਵਿੱਚ। ਹਾਂਜੀ ਮਿੱਤਰੋ, ਤੇ ਸ਼ਾਮ ਦੇ ਵੱਜ ਚੁੱਕੇ ਨੇ 6 ਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਐਂਡਿੰਗ। I hope ਤੁਹਾਨੂੰ ਸਭ ਨੂੰ ਵਲੌਗ ਵਧੀਆ ਲੱਗਿਆ ਹੋਇਆ। ਜੇ ਵਧੀਆ ਲੱਗਿਆ ਹੋਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਲੀਜ਼, ਤੇ ਤੁਹਾਡੀ ਸਪੋਰਟ ਹੈਗਾ। ਠੀਕ ਹੈ, ਫਿਰ ਮਿਲਦੇ ਆਂਗੇ ਅਗਲੇ ਵਲੌਗ ਦੇ ਵਿੱਚ। ਉਹ ਵੀਡੀਓ ਨਹੀਂ ਪਾਈ ਤਾਂ ਸੌਰੀ, ਇਹਦੇ ਵਿੱਚ ਕਲਿੱਪ ਪਾ ਦਾਂਗੇ ਆਪਾਂ। ਠੀਕ ਹੈ, ਬਾਏ।